ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਅੱਜ ਦਾ ਹੋ ਗਿਆ ਵਲੌਗ ਸ਼ੁਰੂ। ਕਿੱਦਾਂ ਵੀਜ਼ਾ? ਵੀਜ਼ਾ ਆ ਗਿਆ। ਪਿੰਡ ਵਾਲੀ ਸਾਈਡ ਖਾਦ ਦੀ ਤਿਆਰੀ ਚੱਲਣ ਡਈ ਆ। ਇਹ ਗੱਡੀਆਂ ਆਪਣੀਆਂ ਵੀਰ ਕਈ ਪੁੱਛਦੇ ਸੀ, ਇਹ ਆਪਣਾ ਯਾਰ ਚੌਲਾਂ ਦਾ ਕੰਮ ਆ, ਸੰਧੂ ਰਾਈਸ ਮਿੱਲ, ਉੱਥੇ ਫੇਰ ਇਹ ਕੰਮ ਦਿੰਦੀਆਂ। ਭਾਈ ਹੁਣੀ ਇੱਧਰ ਥਾਂ ਵਾਹੀ ਜਾਂਦੇ ਸਾਰਾ। ਓ ਰਾਣੇ ਓਏ, ਓ ਰਾਣੇ। ਓ ਰਾਣੇ, ਅੱਜ ਲੱਗਣੇ ਬੰਨਾਂ ਦੇ ਟਰੈਕਟਰ। ਇਹ ਅੱਜ ਜਾਲ ਲਾ ਕੇ ਤੇ ਸਬਜ਼ੀ ਗਰਮੀਆਂ ਵਾਲੀ ਬੀਜਤੀ ਹੁਣ। ਬਾਕੀ ਲੱਗ ਜੂ ਹੁਣ ਪਤਾ, ਜੇ ਜਾਲ ਨਾਲ ਵਧੀਆ ਹੁੰਦੀ ਐ ਤੇ ਫਿਰ ਸਾਰੇ ਲਾ ਦਿਆ ਕਰਾਂਗੇ। ਬਾਕੀ ਥਾਂ ਸਾਰਾ ਬਣ ਗਿਆ ਹੁਣ ਆਪਣਾ ਸਬਜ਼ੀ ਵਾਸਤੇ, ਵਾਹ ਵੂਹ ਦਿੱਤਾ। ਆਹੋ ਓਏ ਕੁੱਦੇ, ਓਏ ਆਹ ਸਾਰੇ ਮਾਰ ਦੇ ਥਾਂ ਤੇ ਇੱਕ ਵਾਰ। ਓ ਰੁੱਖਾਂ ਥੱਲੇ ਨਹੀਂ ਮਾਰਨੀ, ਬਸ ਇੱਧਰ ਮਾਰਨੀ ਯਾਰ, ਆਹ ਜਿਹੜਾ ਵਿੱਚ ਦਿਖਣ ਦੁਖਣ ਡੈ ਪਏ। ਹੁਣ ਅੱਧਾ ਪਿਆ ਸਮਾਨ ਥੱਲੇ, ਊਂ ਨਹੀਂ ਦਿਖਦਾ ਤੇ। ਮੰਡ ਵਾਲੀ ਸਾਈਡ ਆਪਣਾ ਝੋਨਾ 26 ਆ, ਸਾਰਾ ਮੋਟਰਾਂ ਦੇ 26, ਇਹ ਮੱਕੀ ਵਾਲੇ ਖੇਤ ਸੀ ਸਾਰੇ। ਚੱਲ ਸ਼ੇਰਾ, ਹੁਣ ਪਾ ਕੇ ਟਾਇਰ ਟੂਰ ਤੇ ਚੱਲਦੇ ਪਾਰ ਆਪਣੇ ਨਰਵੈਲ ਵੀਰ ਦੀ ਚੱਟੀ ਤੇ। ਨਵਾਂ ਹੀ ਪਵਾ ਤੇ ਉਹਨੂੰ, ਕਿਤੇ ਤੇ ਮਿੱਟੀ ਪੈਣ ਵਾਲੀ ਵੀ ਪਾ ਦਾਂਗੇ ਹੁਣ।
ਆਹ ਹੁਣ ਇੱਧਰਲੇ ਬੰਨੇ ਦੀ ਰਾਹ ਜਿਹੜਾ ਬਾਬੇ ਸੀਚੇਵਾਲ ਜੀ ਨੇ ਬਣਾ ਤਾ ਫੇਰ। ਤੇ ਕਈਆਂ ਨੇ ਵੇਖ ਲਾ ਗੱਲਾਂ ਉਡਾਈਆਂ ਸੀ ਵੀ ਉਹਦੇ ਸਿਰ ਇੰਨੇ ਕਤਲ ਆ, ਉਹ ਇਹੋ ਜਿਹਾ ਬੰਦਾ ਵਾ। ਆਹ ਵੇਖ ਲਓ ਤੁਸੀਂ, ਆਪਦੇ ਲਈ ਹਰ ਇੱਕ ਬੰਦਾ ਕਰਦਾ, ਸਾਂਝੇ ਲਈ ਜਿਹੜਾ ਮਨੁੱਖਤਾ ਲਈ ਕਰਦਾ, ਉਹ ਜਿਹੜਾ ਉਹ ਵੱਖਰੀ ਚੀਜ਼ ਹੁੰਦੀ। ਹੁਣ ਇੱਥੋਂ ਪਿੰਡਾਂ ਦੇ ਪਤਾ ਨੀ ਕਿੰਨੇ ਕੁ ਟਰੈਕਟਰ ਲੰਘਦੇ ਆ, ਪਰ ਜਦੋਂ ਮਾੜਾ ਸੁੱਕਾ ਉਸੇ ਵੇਲੇ ਹੀ ਬਾਬੇ ਦੇ ਟਰੈਕਟਰ ਆਏ ਤੇ ਰਾਹ ਜਿਹੜਾ ਗੋਲੀ ਵਰਗਾ ਕਰ ਗਏ। ਤਾਂ ਕਰਕੇ ਹੀ ਦੁਨੀਆ ਮਗਰ ਲੱਗਦੀ ਆ ਵੀ ਕਿਉਂਕਿ ਆਪਦੇ ਕੰਮ ਨੂੰ ਹਰ ਇੱਕ ਬੰਦਾ ਪਹਿਲ ਦਿੰਦਾ, ਪਰ ਸਾਂਝੇ ਕੰਮ ਨੂੰ ਪਹਿਲ ਦੇਣਾ ਬੜਾ ਔਖਾ ਵਾ ਅੱਜ ਦੇ ਜ਼ਮਾਨੇ 'ਚ। ਇਹ ਸਾਧੂ ਸੰਤ ਹੀ ਕਰ ਸਕਦੇ ਆ। ਪਾਣੀ ਦੀ ਅਪਡੇਟ ਤੁਹਾਨੂੰ ਦੇ ਤੀ ਆ। ਵੇਖ ਲਓ, ਨਲਕੇ ਦਾ ਕੱਲ੍ਹ ਕੱਪ ਡੁੱਬਾ ਨਹੀਂ ਸੀ, ਅੱਜ ਡੁੱਬ ਗਿਆ ਵਾ। ਚਾਰ ਉਂਗਲਾਂ ਪਾਣੀ ਜਿਹੜਾ ਵਾ ਚੜ੍ਹ ਚੁੱਕਾ ਵਾ। ਤੇ ਬਾਕੀ ਬਾਬਾ ਨਾਨਕ ਕਿਰਪਾ ਕਰੇ। ਪਹਿਲਾ ਪਾਣੀ ਤਾਂ ਉਹ ਸਿਰੇ ਤੇ ਚਲੇ ਗਿਆ ਸੀ। ਕਿੱਡੇ ਸੋਹਣੇ ਝੋਨੇ ਆ, ਬਰਬਾਦ ਹੋ ਜਾਂਦੇ ਮੁੜ ਕੇ।
ਲਓ ਜੀ ਵੀਰ ਜੀ, ਇੱਥੋਂ ਜ਼ਿਆਦਾ ਖਤਰਾ ਸੀਗਾ, ਜਿੱਥੇ ਮਿੱਟੀ ਪੈਣ ਡਈ, ਇੱਥੇ 2-2 ਫੁੱਟ ਮਿੱਟੀ ਪੈ ਗਈ ਆ ਤੇ ਗਾੜੀ ਪਾਉਣ ਡਏ ਆ। ਹੈਂ?
ਚਾਚੇ ਚਰਨ ਸਿੰਘ ਦੀ ਬੈਕ ਤੋਂ ਲੈ ਕੇ।
ਆਹੋ, ਉੱਥੋਂ ਤੱਕ ਪਾਉਣੀ ਪੈਣੀ ਆ। ਟਰਾਲੀਆਂ ਅੱਜ ਆਈਆਂ ਛੇ ਸੱਤ ਈ, ਦੋ ਤਿੰਨ ਕਿਰਾਏ ਵਾਲੀਆਂ ਮੈਂ ਨਾ ਹਨਾ, ਤੇ ਚਾਰ ਪੰਜ ਈ ਆਪਣੇ ਪਿੰਡੋਂ। ਤੇ ਸਵੇਰੇ ਮੇਰੇ ਵੀਰ ਸਾਰੇ ਹੱਲਾ ਮਾਰੀਏ ਤੇ ਆਪਣਾ ਦੋਵਾਂ ਦਿਨਾਂ ਦਾ ਕੰਮ ਵਾ। ਤੇ ਜਿਹੜਾ ਮੇਰਾ ਵੀਰ ਅੱਜ ਨਹੀਂ ਆਇਆ ਤੇ ਸਵੇਰੇ ਜ਼ਰੂਰ ਆਓ। ਤੇ ਆਵੇ ਰੇਤ ਪੈਣ ਡਈ ਆ ਜਿੱਥੇ ਜਿੱਥੇ। ਇੱਥੋਂ ਤੇ ਬਸ ਹਾਲਾਤ ਸੀ ਨਾ ਜਿਹੜੇ ਉਦੋਂ ਜਿੱਦਣ ਪਾਣੀ ਚੜ੍ਹਿਆ ਸੀ, ਤੇ ਬਸ ਉਛਲਣ ਵਾਲੇ ਸੀ। ਤੇ ਚਲੋ ਅੱਜ ਲੱਗੇ ਆ ਤੇ ਕੋਈ ਨਾ ਕੋਈ ਮਿੱਟੀ ਪੈਣ ਡਈ ਆ, 2-2 ਫੁੱਟ ਮਤਲਬ ਕਿ ਬੰਨ੍ਹ ਉੱਚਾ ਹੁੰਦਿਆ। ਤੇ ਉਹ ਆਪਣੇ ਪਿੰਦੇ ਕੀ ਬੈਕ ਤੱਕ ਜਾਣਾ। ਤੇ ਮੇਰੇ ਵੀਰ ਸਾਰੇ ਹੱਲਾ ਮਾਰੀਏ ਸਵੇਰੇ। ਜਿਹੜਾ ਹੈਂ, ਨਹੀਂ, ਪਾਣੀ ਪਿੱਛੋਂ ਵੀ ਚੜ੍ਹਨ ਡਿਆ, ਦੱਸਣ ਡਿਆ, ਢਿਲਵਾਂ ਲਾਗੋਂ ਵੀ ਚੜ੍ਹਨ ਲੱਗ ਪਿਆ। ਜਿਹੜਾ ਮੇਰਾ ਵੀਰ ਅੱਜ ਨਹੀਂ ਆਇਆ, ਉਹ ਸਵੇਰੇ ਆਪਦੀ ਜ਼ਿੰਮੇਵਾਰੀ ਸਮਝ ਕੇ ਆਓ। ਤੇ ਘੱਟੋ ਘੱਟ 10-15 ਟਰੈਕਟਰ ਆਉਣ ਉੱਥੋਂ, 10-15 ਟਰਾਲੀਆਂ ਇੱਕ ਵਾਰੀ ਭਰ ਕੇ ਆਉਣ ਤੇ ਜਿੱਥੇ ਪੈਣ ਉੱਥੇ ਬਸ ਐਂ ਧੱਕ ਹੀ ਪੈ ਜਾਵੇ, ਹੈਂ। ਤੇ ਕਿਰਾਏ ਲੱਗੇ ਉਹ ਪੱਧਰੇ ਕਰੀ ਜਾਂਦੇ ਨਾਲ ਨਾਲ। ਨਰਵੈਲ ਸਿੰਘ ਦੋ ਤਿੰਨ ਟਰੈਕਟਰ ਪੱਧਰੇ ਕਰਨ ਡਏ ਆ ਤੇ ਪਿੱਛੋਂ ਟਰਾਲੀਆਂ ਆਉਣ ਡਈਆਂ। ਟਰਾਲੀਆਂ ਦੀ ਜ਼ਿਆਦੀ ਲੋੜ ਆ, ਸਵੇਰੇ ਆਪਾਂ ਟਰਾਲੀਆਂ ਲਿਆਈਏ। ਜਿਹੜਾ ਮੇਰਾ ਵੀਰ ਅੱਜ ਨਹੀਂ ਆਇਆ, ਸਵੇਰੇ ਆਪਦੀ ਜ਼ਿੰਮੇਵਾਰੀ ਸਮਝ ਕੇ ਜ਼ਰੂਰ ਆਓ। ਚਲੋ ਕਿਸੇ ਦੀ ਮਜਬੂਰੀ ਵੀ ਹੋ ਸਕਦੀ ਆ। ਤੇ ਨਿੱਕੀ ਵਾਲੀਓਂ ਵੀ ਟਰੈਕਟਰ ਆਏ ਆ ਦੋ ਤਿੰਨ, ਚਾਚੇ ਵਿਰਸਾ ਸਿੰਘ ਕਾ ਤੇ ਚਾਚੇ ਰਣਜੀਤ ਸਿੰਘ ਕਾ। ਤੇ ਮੇਰੇ ਵੀਰ ਸਾਰੇ ਹੱਲਾ ਮਾਰੀਏ, ਖਿੱਚੀਏ ਕੰਮ ਨੂੰ।
ਆਹ ਬਣਾਉਣਾ ਸ਼ੁਰੂ ਕੀਤਾ, ਪਰ ਇਹਨਾਂ ਤੋਂ ਨਹੀਂ ਨਿਕਲਣਾ ਜਾਪਦਾ। ਔਰ ਲਿੰਕ ਉੱਚੀ ਕਰ ਉਹਦੀ, ਗੁੱਲੇ ਕੱਢ ਕੇ ਉੱਚੇ ਪਾਓ। ਆਹ ਲਿੰਕ ਨੀਵੀਂ ਕਰੋ, ਥੱਲੇ ਲੱਗ ਜਾਂਦਾ ਉਹ। ਆਹ ਗੁੱਲੇ ਕੱਢ ਕੇ ਲਿੰਕਾਂ ਉੱਚੀਆਂ ਕਰ। ਆਹ ਥੱਲੇ ਛੇਕ ਚ ਪਾ ਨਾ, ਇਹ ਚ ਨਹੀਂ, ਉਹੋ ਹੀ ਛੇਕ ਬਦਲ ਦੇ। ਆਹੋ, ਪਾਣੀ ਤੇ ਕਢਾ ਲਾ ਬੰਦਿਆਂ ਤੋਂ। ਹਾਂ ਓਏ, ਥੱਲੇ ਚ ਪਾ। ਫਸ ਗਿਆ ਵਾ। ਮੁੜ ਕੇ ਟਰੈਕਟਰ ਥੱਲੇ ਲੱਗ ਜਾਣਾ, ਹਿਸਾਬ ਲਾ ਲਾ। ਰਾਹ ਬੰਨ੍ਹਣ ਲੱਗੇ। ਪਹਿਲੀ ਚੋਰੀ ਪਹਿਲਾ ਫਾਹ। ਗੁੱਲਾ ਕੱਢ ਕੇ, ਟਰੈਕਟਰ ਬਾਹਰ ਕੱਢ ਕੇ ਲੀਹ ਬਦਲ ਕੇ ਪਾਓ ਇਹਨੂੰ।
ਮਿੱਟੀ ਬੜੀ ਆਉਂਦੀ ਆ ਭਾਰੇ ਦੇ, ਇੱਕ ਉਹ ਉੱਧਰ ਸਿੱਟ ਕੇ ਆਏ।
ਕਿੱਥੇ?
ਉਹ ਉੱਥੇ।
ਉੱਥੇ ਕਾਹਤੋਂ ਸੁੱਟ ਆਏ?
ਹੈਂ?
ਉੱਧਰ ਕਾਹਤੋਂ ਸੁੱਟ ਆਏ?
ਜਿੱਥੇ ਉਹ ਆਪਣੇ ਉੱਧਰ। ਸੱਚੀ ਗੱਲ ਏ।
ਅੱਜ ਨਵੇਂ ਨਵੇਂ ਟਾਇਰ ਪਾ ਕੇ ਤਿਆਰੀ ਹੋ ਗਈ ਆ। ਰੱਬੀ ਆਵੇ, ਜੇ ਤੇ ਪਾ ਦਿੰਦੇ ਵੱਡੇ ਟਾਇਰ ਤੇ ਫੇਰ ਆਹ ਕੰਮ ਖਰਾਬ ਹੋ ਜਾਣਾ ਇਹ ਸਾਰਾ ਹੀ। ਚੰਗੇ ਹੀ ਰਹਿ ਗਏ। ਉਤਲੇ ਬੰਨੇ ਨੂੰ ਨਹੀਂ ਚੱਲ ਲੱਗਣਾ ਤੇ। ਕਹੀਆਂ ਲਿਆ ਕੇ ਤੇ ਪਹਿਲਾਂ ਇਹਨਾਂ ਨੂੰ ਨਾਲੇ ਪਾਣੀ ਕੱਢ ਲਓ, ਨਾਲੇ ਕਰ ਲਓ ਸਾਰਾ ਕੁਝ। ਮੁੜ ਕੇ ਹੁਣ ਇਹ ਤਿਆਰ ਕਰ ਲਿਆ, ਜਿੱਥੇ ਕਿਤੇ ਬਾਈ ਚਾਂਸ ਦੂਰੋਂ ਦੂਰੋਂ ਮਿੱਟੀ ਲਿਆ ਕੇ ਕਿਤੇ ਲੱਗਦਾ ਵਾ ਵੀ ਇੱਥੇ ਖਤਰਾ ਵਾ, ਉੱਥੇ ਉਸੇ ਵੇਲੇ ਦੋ ਕਰਾਹੇ ਸੁੱਟ ਦਿਆ ਕਰਾਂਗੇ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਚੱਲ, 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 ਚੱਲ। ਚੱਲ। ਹਾਂ, ਇਦਾਂ ਬਣਦੀ ਏ। ਓ ਬੰਦੇ ਲਿਆ ਕੇ ਪੱਧਰ ਕਰਾ ਲਿਆ ਕਰੋ।
ਇਹਨੂੰ ਉੱਚਾ ਕਰੋ, ਮੇਰੀ ਗੱਲ ਸੁਣ ਓਏ। ਥਰੜੇ ਬੰਨੇ ਬੈਰਿੰਗ ਪਾਓ, ਇਹਨੂੰ ਉੱਚਾ ਰੱਖੋ ਜਿੰਨਾ ਹੁੰਦਾ ਏ। ਚੱਲਿਆ ਰਾਹ ਤੇ ਫੇਰ ਹੁਣ ਅੱਜ ਪਿੰਡ ਜਾ ਕੇ ਤੁਹਾਨੂੰ ਪਿੰਡ ਦੀ ਅਪਡੇਟ ਦਿੰਦੇ, ਜਿੱਥੇ ਆਪਣੇ ਬੰਨ੍ਹ ਤੇ ਸਾਰੇ ਬੰਦੇ ਲੱਗੇ, ਉਹ ਸਾਰਾ ਤੁਹਾਨੂੰ ਬੰਨ੍ਹ ਦਿਖਾਉਣੇ ਆ, ਕਿੱਥੋਂ ਸਾਡੇ ਖਤਰਾ ਤੇ ਕਿੰਨੀ ਸੇਵਾ ਚੱਲਣ ਡਈ ਆ। ਫਿਰ ਮੇਰੇ ਵੀਰ ਵੱਧ ਤੋਂ ਵੱਧ ਸਹਿਯੋਗ ਦਿਓ, ਪਹੁੰਚੋ ਤੇ ਫੇਰ ਜਿੰਨਾ ਵੀ ਹੋ ਸਕੇ ਆਪਣਾ। ਇਹਦੀ ਮੌਜ ਆ ਵੈਸੇ। ਆ ਪਾਣੀ ਬਾਲਟੀ ਨਾਲ ਕੱਢ ਦਿੰਦਾ, ਵਿਹਲਾ ਬੈਠਾ ਇੱਥੇ। ਹੈਂ ਸ਼ਿਵਾ, ਆ ਪਾਣੀ ਥੱਲੇ ਰੱਖ ਕੇ ਹੱਥ ਨਾਲ ਝੱਟ ਦੇ ਇਹਨੂੰ, ਪਾਣੀ ਨਿਕਲੂਗਾ, ਫਿਰ ਗਾਰਾ ਘੱਟ ਬਣੂਗਾ। ਆ ਪਾਣੀ ਕੱਢ ਲਾ। ਆਉਣ ਦੇ, ਨਿਕਲ ਜਾਣਾ। ਚੀਜ਼ ਵਧੀਆ ਯਾਰ। ਚਲੋ ਹੁਣ ਸ਼ਾਮਾਂ ਦਾ ਟਾਈਮ ਹੋ ਗਿਆ, ਅੱਜ ਥੋੜ੍ਹਾ ਵੇਲੇ ਨਾਲ ਜਾਣਾ, ਪਿੰਡ ਵਾਲੀ ਸਾਈਡ ਵੇਖਣਾ ਚੱਲ ਕੇ। ਤੇ ਕੀ ਕਰਨਾ, ਕੀ ਰਹਿ ਗਿਆ? ਹੈਂ? ਇਹਦੇ ਵਿੱਚ ਦੀ ਕੱਢ ਲਾ, ਕੁੰਡੇ ਦੇ ਵਿੱਚ ਦੀ ਕੱਢ ਲਾ ਇਸ ਤਰ੍ਹਾਂ, ਫਿਰ ਗਾਂਹ ਪਿਛਾਂਹ ਨਹੀਂ ਹੁੰਦਾ। ਇੱਥੇ ਭਲਾ ਗੰਢ ਦੇ ਦੇ ਆ, ਫਿਰ ਉਹ ਸੇਫਟੀ ਜਿਹੜੀ ਆਪਾਂ ਲਾਈ ਉਹ ਵੀ ਬਣ ਜੂਗੀ। ਚੱਲ ਬਸ ਹੁਣ ਨਹੀਂ ਲੋ। ਤੇ ਅਪਡੇਟ ਇਹ ਆ ਵੀ ਅੱਜ ਸਤਲੁਜ ਦੇ ਵੱਲ ਤੇ ਪਾਣੀ ਬਹੁਤ ਜ਼ਿਆਦਾ ਚੜ੍ਹਾਈ 'ਚ ਆ, ਪਰ ਇੰਨਾ ਵਾ ਬਿਆਸ ਦਾ ਥੋੜ੍ਹਾ ਜਿਹਾ ਪਾਣੀ ਘਟਿਆ ਵਾ। ਘਟਿਆ ਨਹੀਂ ਵੀ ਜਿੰਨਾ ਡਰ ਸੀ ਓਨਾ ਨਹੀਂ ਹੋਇਆ। ਅੱਗੇ ਆਹ ਕਿੱਲਾ ਡੁੱਬ ਜਾਂਦਾ ਸੀ ਤੇ ਅੱਜ ਇਹ ਕਿੱਲਾ ਜੇ ਨੰਗਾ ਚਾਰ ਉਂਗਲਾਂ। ਉਧਰ ਜਾ ਕੇ ਤੁਹਾਨੂੰ ਨਲਕੇ ਦੀ ਅਪਡੇਟ ਪਾ ਦਿੰਦੇ ਆ।
ਆਹ ਬੰਨ੍ਹ ਤੇ ਹੁਣ ਮਿੱਟੀ ਪੈਣੀ ਸ਼ੁਰੂ ਹੋ ਗਈ ਆ, ਜਿਹੜੀ ਵੀਰਾਂ ਨੇ ਉਗਰਾਹੀ ਦਿੱਤੀ ਆ ਜਾਂ ਇਕੱਠੀ ਹੋਈ ਆ ਆਪਣੇ ਮੰਡ ਖੇਤਰ ਦੀ। ਬਸ ਇੱਕ ਬੰਨਿਓਂ ਲੱਗ ਪਏ ਹੁਣ ਸਾਰੇ ਮੇਰੇ ਵੀਰ ਅੱਜ ਪਾਉਣ ਡਏ ਆ ਮਿੱਟੀ ਟਰੈਕਟਰ। ਤੁਹਾਨੂੰ ਦਿਖਾਉਣੇ ਕਿਹੜੇ ਕਿਹੜੇ ਵੀਰ ਆਏ ਅੱਜ ਤੇ ਕਿੰਨੇ ਟਰੈਕਟਰ ਆਏ, ਸਾਰਾ ਤੁਹਾਨੂੰ ਨਾਲ ਦੱਸਾਂਗੇ। ਤੇ ਕਿੱਥੋਂ ਮਿੱਟੀ ਚੁੱਕਣ ਡਏ ਆ। ਮਿੱਟੀ ਮੈਨੂੰ ਸ਼ੱਕ ਬਾਬਿਆਂ ਨੇ ਦੇ ਤੀ, ਬਾਬੇ ਬਿਧੀ ਚੰਦ ਹੋਣਾਂ ਦੇ ਉੱਥੇ ਪੜਾਅ ਤੋਂ ਲਿਆਉਣ ਡਏ ਆ। ਇਹ ਪਿੰਡ ਵਾਲੀ ਸਾਈਡ ਵਾਲਾ ਬੰਨ੍ਹ ਵਾ, ਸਾਰਾ ਤੁਹਾਨੂੰ ਦਿਖਾਉਣੇ ਆ। ਤੇ ਕਿੱਥੋਂ ਕਿੱਥੋਂ ਖਤਰਾ ਹੁੰਦਾ। ਜ਼ੋਰਾਂ ਨਾਲ ਕੰਮ ਚੱਲਣ ਡਿਆ ਵਾ, ਸਿੰਘ ਡਟੇ ਆਉਂਦੇ ਆ। ਆਹ ਆਪਣਾ ਸੋਨੂ ਵੀਰ। ਹਾਂ, ਖਿੱਚੀ ਆਉਣੇ ਆ। ਹਾਂ। ਇਹ ਆਹ ਕਾਰਜ ਸੋਂ ਆਪਣਾ ਵੈਲੀ ਸਾਨ, ਇਹ ਵੀ ਡਟੇ ਆਉਂਦੇ ਆ। ਤੇ ਸਾਰੇ ਪਾ ਕੇ ਨਾਲੋਂ ਨਾਲ ਪੱਧਰ ਕਰੀ ਜਾਂਦੇ ਆ। ਆਵੇ ਇੱਥੋਂ ਨਾ ਬੰਨ੍ਹ ਨੂੰ ਪੂਰਾ ਖਤਰਾ ਵਾ ਵੇ ਇੱਥੋਂ। ਤੇ ਜਿਹੜੇ ਜਿਹੜੇ ਥਾਵਾਂ ਤੇ ਖਤਰਾ ਵਾ, ਉਹਨਾਂ ਉਹਨਾਂ ਥਾਵਾਂ ਤੇ ਪਾਈ ਜਾਂਦੇ ਮਿੱਟੀ ਹੁਣ। ਅੱਜ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲਣ ਡਿਆ ਵਾ। ਭਾਈ ਕਰਮਜੀਤ ਸਿੰਘ, ਕਰਮਜੀਤ ਸਿੰਘ ਦਾ ਵੀ ਟਰੈਕਟਰ ਦਾ। ਇਹਨਾਂ ਦੇ ਟਰੈਕਟਰ ਦੀ ਆਵਾਜ਼ ਸਿੰਪਲ ਜਿਹੀ ਆ। ਆਪਣੇ ਟਰੈਕਟਰ ਦੀ ਆਵਾਜ਼ ਧੱਕੜ ਜਿਹੀ, ਇਹਨਾਂ ਦੇ ਸਿੰਪਲ ਜਿਹੀ।
ਜਿਹੜੇ PSI ਸਾਰਿਆਂ ਦੀ ਹੁਣ ਇਸ ਤਰ੍ਹਾਂ ਆਪਣੇ ਨਹੀਂ ਬਣੀ ਤੁਹਾਡੇ ਆਪਾਂ ਪੁੱਛ।
ਨਾਲੋਂ ਨਾਲ ਟਰਾਲੀਆਂ ਪੱਧਰ ਕਰੀ ਜਾਣੀਆਂ ਤੇ ਰਾਹ ਬਣਦਾ ਜਾਣਾ। ਇੱਕ ਮਗਰ ਹੋਰ ਆ ਗਿਆ ਜੀ। ਅਰਜਨ। ਆਪਣਾ ਪਪੂਲਰਾਂ ਦਾ ਪਲਾਟ ਜਿੱਥੇ ਆਪਾਂ ਪਪੂਲਰ ਲਾਏ ਆ, ਪਰ ਹੁਣ ਇਹਦੇ 'ਚ ਪਾਣੀ ਹੋ ਗਿਆ। ਪਹਿਲਾਂ ਸੋਕੇ ਨਾਲ ਰਗੜੇ ਗਏ, ਹੁਣ ਪਾਣੀ ਨਾਲ ਹੋ ਜਾਣਾ ਕੰਮ। ਉਧਰ ਆ ਵਧੀਆ ਤੁਰੇ। ਚੱਲ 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 ਚੱਲ। ਪਪੂਲਰ ਤੇ ਵਧੀਆ ਈ, ਪਰ ਕਈ ਵਾਰ ਇਹਨਾਂ ਨੂੰ ਸੋਕਾ ਮਾਰ ਜਾਂਦਾ ਤੇ ਕਈ ਵਾਰ ਇਹਨਾਂ ਨੂੰ ਡੋਬਾ ਮਾਰ ਜਾਂਦਾ।
ਆਹ ਟਾਈਮ ਤੇ ਚੜ੍ਹਨੇ ਆ।
ਹੁਣ ਚੜ੍ਹਦੇ, ਹੁਣ ਵੀ ਥੱਲੇ ਪਾਣੀ ਖਲੋ ਗਿਆ, ਹੁਣ ਫੇਰ ਹਟ ਜਾਣੇ। ਆਹ ਹੀ ਖੱਤਾ ਬਚਿਆ ਦੂਜੇ ਦੇ। ਚੱਲ ਸਾਲ ਵੇਖ ਲੈਂਦੇ ਹੋਰ ਪੁੱਟ ਪੱਟ ਕੇ, ਜਿੰਨੇ ਦੇ ਵਿਕਣਗੇ, ਬਾਲਣ ਵਾਲੇ ਨੂੰ ਵੇਚ ਦਾਂਗੇ। ਉਹ ਜਦੋਂ ਫੁੱਲ 2023 ਵਾਲਾ ਹੜ੍ਹ ਆਇਆ ਸੀ ਨਾ, ਉਦੋਂ ਇੱਥੋਂ ਟੁੱਟਾ ਸੀ। ਆਵੇ ਇੱਥੇ ਰੁੱਖ ਰੱਖ ਤੇ ਬਹੁਤ ਲਾਦੇ ਆ। ਤੇ ਇੱਥੋਂ ਫੁੱਲ ਹੀ ਉਹ ਜਿੱਦਾਂ ਤੁਹਾਨੂੰ ਮੈਂ ਦਿਖਾਉਣ ਡਿਆ, ਇੱਥੋਂ ਲੈ ਕੇ ਉਹ ਵੱਡੀਆਂ ਟਾਹਲੀਆਂ ਤੱਕ ਸਾਰਾ ਹੀ ਟੁੱਟ ਗਿਆ ਏ। ਟਾਹਲੀਆਂ ਟੂਲੀਆਂ ਹੋ ਗਈਆਂ ਸੀ ਉਹ ਪਿਛਲੀ ਵਾਰ ਵਾਲੀਆਂ। ਤੇ ਹੁਣ ਇੱਥੇ ਲਿਆ ਕੇ ਰੁੱਖ ਲਾਏ ਵਾਂਸਾਂ ਵੂੰਸਾਂ ਦੇ। ਬਾਕੀ ਕਿਰਪਾ ਮਾਲਕ ਦੀ। ਉਹ ਢਾਣੀ 'ਚ ਲੱਭਣੇ ਤੈਨੂੰ ਆਪਣੇ ਬੰਦੇ। ਚੱਲਦੇ ਉਹਨਾਂ ਕੋਲ। ਤੇ ਆਹ ਵਾ ਮੇਨ ਜਿਹੜਾ 2023 ਚ ਟੁੱਟਾ ਸੀ ਤੇ ਇੱਧਰ ਨੂੰ ਸਾਰੇ ਆਪਣੀ ਪੈਲੀ, ਸਾਰਾ ਪਾਣੀ ਦਿਖਦਾ, ਸਾਰੀ ਪੁੱਟ ਕੇ ਤੇ ਗਾਂਹ ਦੀ ਗਾਂਹ ਹੀ ਧੱਕਤੀ। ਹੁਣ ਬਣਾਈ ਬਣੂਈ ਆ। ਜਾਣ ਦੀ ਆਪਾਂ।
ਆਪਾਂ ਚੱਲ।
ਆਇਓ। ਕਿੱਦਾਂ?
ਬਾਬਿਆਂ ਦੇ ਆ।
ਬਾਬੇ ਬਿਧੀ ਚੰਦ ਨੇ। ਬੋਲ। ਸ਼ਰਦਾਈਆਂ ਦੇ ਲੰਗਰ ਚੱਲਣ ਡਏ ਆ। ਨਿਰਵੈਲ ਸਿੰਘ, ਸਤਨਾਮ ਸਿੰਘ। ਹੋਰ ਬਾਬਾ ਜੀ, ਜੀ ਖਾਲਸਾ। ਇਹ ਬਾਬੇ ਬਿਧੀ ਚੰਦ ਦੇ ਪੜਾਅ ਤੋਂ ਸਿੰਘ।
ਫੜ ਫੜ, ਵਰਤਾ ਖੁੱਲ੍ਹਾ ਵਾਧੂ ਆ।
ਫੜ ਜੋਬਨ, ਕਿੱਦਾਂ ਲੋਟੇ?
ਆਪਾਂ ਟਰਾਲੀ ਚਲਾ ਲਈਏ। ਬਾਬਾ ਤੂੰ ਭੱਜ ਗਿਆ ਮੈਂ।
ਬਾਬਾ ਮਹਾ ਮੋੜ ਮੋੜ। ਇਹ JCB ਲੱਗੀ ਆ, ਉੱਥੇ ਆਏ ਆ। ਟਰੈਕਟਰ ਵਾ ਅੱਜ ਪਿੰਡੋਂ ਹੀ ਆ, ਥੋੜ੍ਹੇ ਹੀ ਅੱਜ। ਤੇ ਸਾਰੇ ਟਰੈਕਟਰ ਆ ਜਾਂਦੇ ਤੇ ਫਿਰ ਕੁਛ ਨਾ ਕੁਛ ਚਲੋ ਮਿੱਟੀ ਵੱਧ ਪੈ ਜਾਂਦੀ ਆ। ਤੇ ਹੁਣ ਜ਼ਿਆਦੇ ਆਪਾਂ ਨੂੰ ਲੋੜ ਆ ਟਰਾਲੀਆਂ ਵਾਲੇ ਟਰੈਕਟਰ। ਟਰਾਲੀਆਂ ਵਾਲੇ ਟਰੈਕਟਰ ਹੁਣ, ਕਿਰਾਏ ਵਾਲੇ ਟਰੈਕਟਰ ਵਾਧੂ ਆ।